ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਸਭ ਜਣ ਜਾਣਦੇ ਹਾਂ ਕਿ ਅਸੀਂ ਹਰ ਰੋਜ਼ ਜੀਵਨ ਦੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ, ਤੋ ਅੱਜ ਅਸੀਂ ਫਿਰ ਇੱਕ ਜੀਵਨ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਦਵਿੰਦਰ ਕੌਰ ਜੀ ਦੀ ਆ, ਜੋ ਕਿ ਸਮਰਾਲਾ ਦੇ ਰਹਿਣ ਵਾਲੇ ਨੇ। ਸਿਸਟਰ ਜੀ ਦੱਸਦੇ ਨੇ ਕਿ ਇਹ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਸੀ। ਮਸੀਹ ਵਿੱਚ ਆਉਣ ਤੋਂ ਪਹਿਲਾਂ ਸਿਸਟਰ ਜੀ ਦੱਸਦੇ ਕਿ ਹਰ ਇੱਕ ਰੀਤੀ ਰਿਵਾਜ, ਜੋ ਵੀ ਇਹਨਾਂ ਦੀ ਗੁਰਸਿੱਖ ਦੀ ਮਰਿਆਦਾ ਸੀਗੀ, ਸਭ ਕੁਝ ਕਰਦੇ ਸੀਗੇ। ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਬੇਟੀ ਦੀ ਜਦੋਂ ਮੈਰਿਜ ਹੋਈ, ਸਿਸਟਰ ਜੀ ਦੱਸਦੇ ਆ ਕਿ ਮੈਰਿਜ ਤੋਂ 4 ਮਹੀਨੇ ਬਾਅਦ ਹੀ ਇਹਨਾਂ ਦੀ ਬੇਟੀ ਦੇ ਮੂੰਹ 'ਚ ਇੱਕ ਛਾਲਾ ਹੋਇਆ ਔਰ ਉਸ ਛਾਲੇ ਤੋਂ ਇਹਨਾਂ ਦੀ ਬੇਟੀ ਦਾ ਜੋ ਵੀ ਬਿਮਾਰੀ ਸੀਗੀ, ਉਹ ਵੱਧਦੀ ਗਈ। ਜਦੋਂ ਇਹਨਾਂ ਨੇ ਡਾਕਟਰਸ ਨੂੰ ਦਿਖਾਇਆ ਤੇ ਉਹਨਾਂ ਨੇ ਇਹਨਾਂ ਨੂੰ ਸਕਿਨ ਦੀ ਕੋਈ ਐਲਰਜੀ ਦੱਸੀ, ਜੋ ਕਿ ਬਹੁਤ ਜ਼ਿਆਦਾ ਵੱਧ ਰਹੀ ਸੀਗੀ। ਸਿਸਟਰ ਜੀ ਦੱਸਦੇ ਆ ਕਿ ਜਦੋਂ ਉਹਨਾਂ ਨੇ ਮੈਡੀਸਨ ਵੀ ਲਈ, ਪਰ ਕੋਈ ਫਰਕ ਨਹੀਂ ਪੈ ਰਿਹਾ ਸੀਗਾ ਤੇ ਚੌਥੇ ਮਹੀਨੇ ਬਾਅਦ ਮੈਰਿਜ ਤੋਂ ਇਹਨਾਂ ਦੀ ਬੇਟੀ ਨੂੰ ਪਤਾ ਲੱਗਦਾ ਕਿ ਉਹ ਪ੍ਰੈਗਨੈਂਟ ਆ। ਜਦੋਂ ਉਹ ਡਾਕਟਰ ਦੇ ਕੋਲ ਜਾਂਦੇ ਆ, ਡਾਕਟਰ ਨੂੰ ਦੱਸਦੇ ਆ ਕਿ ਵੀ ਮੈਂ ਪ੍ਰੈਗਨੈਂਟ ਆ, ਤਾਂ ਡਾਕਟਰ ਨੇ ਉਹ ਦਵਾਈ ਬੰਦ ਕਰ ਦਿੱਤੀ ਜੋ ਉਹਨਾਂ ਦੀ ਸਕਿਨ ਐਲਰਜੀ ਦੀ ਸੀਗੀ। ਤੇ ਜਦੋਂ ਉਹਨਾਂ ਨੇ ਡਾਕਟਰ ਨੇ ਦਵਾਈ ਬੰਦ ਕਰ ਦਿੱਤੀ, ਤਾਂ ਡਾਕਟਰ ਦੇ ਦਵਾਈ ਬੰਦ ਕਰਨ ਤੋਂ ਬਾਅਦ ਉਹ ਜੋ ਉਹਨਾਂ ਦੀ ਪ੍ਰੋਬਲਮ ਸੀ, ਉਹ ਬਹੁਤ ਜ਼ਿਆਦਾ ਵੱਧ ਗਈ। ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਬੇਟੀ ਦੇ ਸਿਰ ਦੇ ਵਾਲਾਂ ਤੋਂ ਲੈ ਕੇ ਪੂਰੇ ਪੈਰਾਂ ਤੱਕ, ਸਿਸਟਰ ਜੀ ਦੱਸਦੇ ਕਿ ਪੂਰਾ ਛਾਲੇ ਇਹਨਾਂ ਦੇ ਬੇਟੀ ਦੇ ਸਰੀਰ 'ਤੇ ਸਾਰੇ ਛਾਲੇ ਹੋ ਚੁੱਕੇ ਸੀ, ਜ਼ਖਮ ਹੋ ਚੁੱਕੇ ਸੀਗੇ। ਸਿਸਟਰ ਜੀ ਦੱਸਦੇ ਆ ਕਿ ਇਹਨਾਂ ਦੀ ਬੇਟੀ ਦੇ ਜਿਸਮ ਦੇ ਵਿੱਚੋਂ ਖੂਨ ਵਹਿੰਦਾ ਸੀਗਾ, ਸਕਿਨ ਦੇ ਵਿੱਚੋਂ ਖੂਨ ਵਹਿੰਦਾ ਸੀ ਔਰ ਕਹਿੰਦੇ ਕਿ ਮਤਲਬ ਕਿ ਕਹਿੰਦੇ ਦੇਖ ਨਹੀਂ ਸੀ ਹੁੰਦਾ। ਸਿਸਟਰ ਜੀ ਦੱਸਦੇ ਕਿ ਆਪਣੀ ਬੇਟੀ ਦੇ ਦੁੱਖ ਨੂੰ ਦੇਖ ਨਹੀਂ ਪਾ ਰਹੇ ਸੀਗੇ। ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ ਤੋ ਉਹਨਾਂ ਦੇ ਸਰੀਰ 'ਤੇ ਕੱਪੜਾ ਵੀ ਨਹੀਂ ਸੀ ਪੈਂਦਾ। ਕਹਿੰਦੇ ਕਿ ਇੱਕ ਹਲਕੀ ਜਿਹੀ ਪੱਗ ਦੇ ਨਾਲ ਉਹਨਾਂ ਨੂੰ ਢੱਕਿਆ ਹੋਇਆ ਸੀ। ਉਹ ਸਿਸਟਰ ਦੱਸਦੇ ਕਿ ਇਹਨਾਂ ਦੀ ਬੇਟੀ ਪੂਰੀ ਤਰ੍ਹਾਂ ਨਾਲ ਬਸਤਰ ਰਹਿਤ ਸੀਗੇ, ਕਿਉਂਕਿ ਉਹਨਾਂ ਦੇ ਸਰੀਰ 'ਤੇ ਕੱਪੜਾ ਪੈਂਦਾ ਹੀ ਨਹੀਂ ਸੀਗਾ, ਇੰਨੇ ਜ਼ਿਆਦਾ ਉਹ ਜ਼ਖਮਾਂ ਦੇ ਨਾਲ ਭਰੇ ਹੋਏ ਸੀ। ਔਰ ਸਿਸਟਰ ਜੀ ਦੱਸਦੇ ਆ ਕਿ ਉਹ ਇਹਨਾਂ ਦੀ ਬੇਟੀ ਦੀ ਇੰਨੀ ਜ਼ਿਆਦਾ ਮਾੜੀ ਹਾਲਤ ਸੀਗੀ। ਸਿਸਟਰ ਜੀ ਕਹਿੰਦੇ ਕਿ ਮੈਂ ਇੱਧਰ ਉੱਧਰ ਹੋ ਕੇ ਰੋਂਦੀ ਸੀਗੀ ਕਿ ਅਗਰ ਮੇਰੀ ਬੇਟੀ ਨੂੰ ਕੁਛ ਹੋ ਗਿਆ ਤਾਂ ਮੈਂ ਜਿੰਦਾ ਨਹੀਂ ਰਹਿਣਾ। ਸਿਸਟਰ ਜੀ ਕਹਿੰਦੇ ਕਿ ਇੰਨਾ ਜ਼ਿਆਦਾ ਦੁੱਖ ਹੁੰਦਾ ਸੀਗਾ ਉਹਦੀ ਤਕਲੀਫ ਨੂੰ ਦੇਖ ਕੇ। ਸਿਸਟਰ ਕਹਿੰਦੇ ਕਿ ਮੇਰੀ ਬੇਟੀ ਚੀਕਾਂ ਮਾਰਦੀ ਸੀਗੀ, ਤੜਫਦੀ ਸੀਗੀ, ਕਿਉਂਕਿ ਜ਼ਖਮ ਇੰਨੇ ਜ਼ਿਆਦਾ ਸੀਗੇ। ਸਿਸਟਰ ਜੀ ਦੱਸਦੇ ਆ ਕਿ ਉਹਨਾਂ ਦੇ ਸਰੀਰ 'ਤੇ ਇੱਕ ਵੀ ਜਗ੍ਹਾ ਖਾਲੀ ਨਹੀਂ ਸੀਗੀ ਕਿ ਜਿੱਥੇ ਜ਼ਖਮ ਨਾ ਹੋਵੇ। ਔਰ ਸਿਸਟਰ ਦੱਸਦੇ ਕਿ ਉੱਪਰੋਂ ਪ੍ਰੈਗਨੈਂਟ ਸੀਗੇ, ਤਾਂ ਪ੍ਰੈਗਨੈਂਸੀ ਦੇ ਵਿੱਚ ਸਿਸਟਰ ਜੀ ਕਹਿੰਦੇ ਕਿ ਮਤਲਬ ਕਿ ਕੁਛ ਵੀ ਉਹ ਖਾ ਨਹੀਂ ਸੀ ਸਕਦੇ, ਕੁਛ ਪੀ ਨਹੀਂ ਸੀ ਸਕਦੇ। 4 ਮਹੀਨੇ ਤੱਕ ਸਿਰਫ ਉਹ ਇੰਜੈਕਸ਼ਨਾਂ 'ਤੇ ਰਹੇ ਆ। ਤਾਂ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਦੀ ਬੇਟੀ ਜਿਹੜੀ, ਜੋ ਇੰਜੈਕਸ਼ਨ ਉਹਨਾਂ ਨੂੰ ਦਿੱਤੇ ਜਾਂਦੇ ਸੀਗੇ, ਕਿ ਉਹ ਇੰਨੇ ਜ਼ਿਆਦਾ ਹਾਰਡ ਸੀਗੇ, ਉਹ ਇੰਨੇ ਜ਼ਿਆਦਾ ਇੰਨੇ ਜ਼ਿਆਦਾ ਸਟਰੋਂਗ ਇੰਜੈਕਸ਼ਨ ਹੁੰਦੇ ਸੀਗੇ ਕਿ ਡਾਕਟਰ ਮਤਲਬ ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ ਕਿ ਅਗਰ ਇਹਨਾਂ ਇੰਜੈਕਸ਼ਨ ਦੇ ਨਾਲ ਵੀ ਫਰਕ ਨਹੀਂ ਪਿਆ ਤਾਂ ਕੋਈ ਕੁਛ ਨਹੀਂ ਕਰ ਸਕਦਾ। ਤਾਂ ਉਹਨਾਂ ਨੇ ਕਹਿੰਦੇ ਇੰਨੇ ਮਹਿੰਗੇ ਇੰਜੈਕਸ਼ਨ ਆਉਂਦੇ ਸੀਗੇ, ਉਹ ਹਰ ਇੱਕ ਇੰਜੈਕਸ਼ਨ ਉਹਨਾਂ ਨੂੰ ਦਿੱਤਾ। ਔਰ ਕਹਿੰਦੇ ਕਿ ਡਾਕਟਰਾਂ ਨੇ ਗਰੰਟੀ ਵੀ ਲਈ ਨਹੀਂ। ਡਾਕਟਰ ਬੋਲ ਰਹੇ ਸੀਗੇ ਕਿ ਅਗਰ ਇਹਨਾਂ ਨੂੰ ਇੰਜੈਕਸ਼ਨ ਲਾਉਂਦੇ ਸਮੇਂ ਕੁਛ ਹੋ ਜਾਂਦਾ ਹੈ ਤਾਂ ਸਾਡੀ ਕੋਈ ਗਰੰਟੀ ਨਹੀਂ ਆ, ਕੁਛ ਵੀ ਹੋ ਸਕਦਾ, ਕਿਉਂਕਿ ਉਹ ਪ੍ਰੈਗਨੈਂਟ ਸੀਗੇ। ਤੋ ਉਹ ਇੰਨੇ ਤਕਲੀਫ ਦੇ ਵਿੱਚ ਸੀਗੇ ਕਿ ਸਿਸਟਰ ਦੱਸਦੇ ਕਿ ਉਹਨਾਂ ਦਾ ਪੂਰਾ ਨੱਕ, ਮੂੰਹ, ਕੰਨ ਸਾਰਾ ਕੁਛ ਛਾਲਿਆਂ ਨਾਲ ਭਰਿਆ ਹੋਇਆ ਸੀਗਾ। ਤੋ ਸਿਸਟਰ ਦੱਸਦੇ ਆ ਕਿ ਇਸ ਕੰਡੀਸ਼ਨ ਦੇ ਵਿੱਚ ਕਹਿੰਦੇ ਵੀ ਮੇਰੀ ਬੇਟੀ ਇੰਨੀ ਜ਼ਿਆਦਾ ਤੰਗ ਸੀਗੀ, ਕਹਿੰਦੇ ਕਿ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ। ਡਾਕਟਰ ਕਹਿੰਦੇ ਕਿ ਹੁਣ ਤੁਸੀਂ ਇਹਨਾਂ ਨੂੰ ਮਤਲਬ ਅਸੀਂ ਵੀ ਕੁਛ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਉਹਨਾਂ ਨੇ ਇੰਜੈਕਸ਼ਨ ਦਿੱਤੇ, ਕਹਿੰਦੇ ਕਿ ਉਹ ਇੰਜੈਕਸ਼ਨਾਂ ਨੇ ਵੀ ਕੋਈ ਅਸਰ ਨਹੀਂ ਕੀਤਾ, ਕੋਈ ਅਸਰ ਨਹੀਂ ਕਹਿੰਦੇ ਹੋਇਆ ਉਹਨਾਂ ਮਹਿੰਗੀਆਂ ਦਵਾਈਆਂ ਦਾ, ਮਹਿੰਗੇ ਇੰਜੈਕਸ਼ਨਸ ਦਾ। ਤੋ ਸੱਚਮੁੱਚ ਪਰਮੇਸ਼ਰ ਡਾਕਟਰਾਂ ਦਾ ਡਾਕਟਰ ਅਤੇ ਵੈਦਾਂ ਦਾ ਵੈਦ ਆ। ਜਿੱਥੇ ਪਰਮੇਸ਼ਰ ਦੀ ਸੋਚ ਸ਼ੁਰੂ ਹੁੰਦੀ ਆ, ਸੱਚਮੁੱਚ ਉੱਥੇ ਕੋਈ ਕਿਸੇ ਦੀ ਸੋਚ ਕੰਮ ਨਹੀਂ ਆਉਂਦੀ। ਸੱਚਮੁੱਚ ਜਦੋਂ ਪਰਮੇਸ਼ਰ ਨੇ ਇਹਨਾਂ ਦੀ ਬੇਟੀ ਦੇ ਦੁੱਖ ਨੂੰ ਦੇਖਿਆ ਤਾਂ ਪਰਮੇਸ਼ਰ ਨੇ ਇਹਨਾਂ ਦੇ ਲਈ ਆਪਣੇ ਡਿਵਾਈਨ ਜੋ ਵੀ ਪਰਮੇਸ਼ਰ ਦੇ ਦੂਤ ਮੰਨ ਸਕਦੇ ਹਾਂ ਆਪਾਂ, ਜਦੋਂ ਕੋਈ ਇੰਨੀ ਤਕਲੀਫ ਦੇ ਵਿੱਚ ਹੋਵੇ ਤਾਂ ਜੋ ਸਾਡੇ ਲਈ ਪ੍ਰਾਰਥਨਾ ਕਰੇ ਉਹ ਅਸੀਂ ਆਪਣੇ ਲਈ ਦੂਤ ਹੀ ਸਮਝਦੇ ਹਾਂ ਕਿ ਪਰਮੇਸ਼ਰ ਨੇ ਸਾਡੇ ਲਈ ਡਿਵਾਈਨ ਹੈਲਪਰ ਭੇਜਿਆ। ਤੋ ਇਸੇ ਤਰ੍ਹਾਂ ਹੀ ਜਦੋਂ ਇਹਨਾਂ ਦੀ ਬੇਟੀ ਮੌਤ ਅਤੇ ਜ਼ਿੰਦਗੀ ਨਾਲ ਜੂਝ ਰਹੀ ਸੀਗੀ, ਉਸ ਸਮੇਂ ਪਰਮੇਸ਼ਰ ਨੇ ਇਹਨਾਂ ਨੂੰ ਵਚਨ ਦਿੱਤਾ। ਤੇ ਜਦੋਂ ਇਹਨਾਂ ਨੂੰ ਵਚਨ ਮਿਲਿਆ, ਇਹਨਾਂ ਨੂੰ ਪਾਸਟਰ ਜੀ ਨੇ ਪੁੱਛਿਆ ਕੀ ਪ੍ਰੋਬਲਮ ਆ, ਤੋ ਇਹਨਾਂ ਨੇ ਸਾਰੀ ਗੱਲਬਾਤ ਦੱਸੀ ਕਿ ਇੱਦਾਂ ਕਰਕੇ ਇਹਨਾਂ ਦੀ ਬੇਟੀ ਜੋ ਹੋਸਪਿਟਲ ਦੇ ਵਿੱਚ ਆ ਔਰ ਇੰਨੇ ਮਹੀਨਿਆਂ ਤੋਂ, ਕਹਿੰਦੇ ਕਿ 4-5 ਮਹੀਨਿਆਂ ਤੋਂ ਉਹਨਾਂ ਨੇ ਕੁਛ ਨਹੀਂ ਖਾਧਾ ਸੀਗਾ। 4-5 ਮਹੀਨੇ ਕਹਿੰਦੇ ਉਹ ਬਿਨਾਂ ਕੱਪੜਿਆਂ ਤੋਂ ਰਹੇ ਆ, ਇੱਕ ਸਿਰਫ ਪੱਗ ਲਪੇਟੀ ਹੁੰਦੀ ਸੀਗੀ, ਉਹ ਵੀ ਹਲਕੀ ਜਿਹੀ ਉਹਨਾਂ ਦੇ ਉੱਪਰ ਦਿੱਤੀ ਹੁੰਦੀ ਸੀਗੀ। ਤੋ ਸਿਸਟਰ ਜੀ ਦੱਸਦੇ ਆ ਕਿ ਇੰਨੀ ਜ਼ਿਆਦਾ ਤਕਲੀਫ ਦੇ ਵਿੱਚ ਜਦੋਂ ਇਹਨਾਂ ਦੀ ਬੇਟੀ ਚੱਲ ਰਹੀ ਸੀਗੀ, ਉਸ ਸਮੇਂ ਜਦੋਂ ਇਹਨਾਂ ਨੂੰ ਵਚਨ ਮਿਲਿਆ ਔਰ ਉਹ ਪਾਸਟਰ ਜੀ ਨੇ ਪ੍ਰਾਰਥਨਾ ਕੀਤੀ, ਉਹ ਲਗਾਤਾਰ ਪ੍ਰਾਰਥਨਾਵਾਂ ਕਰਦੇ ਰਹੇ ਇਹਨਾਂ ਦੀ ਬੇਟੀ ਦੇ ਲਈ ਔਰ ਉਹਨਾਂ ਨੇ ਕਿਹਾ ਕਿ 3 ਦਿਨਾਂ ਦੇ ਵਿੱਚ ਇਹਨਾਂ ਦੀ ਬੇਟੀ ਜਿਹੜੀ ਆ ਉਹ ਕੱਪੜੇ ਪਾਉਣ ਵਾਲੇ ਹੋ ਜਾਣਗੇ। ਤੋ ਸਿਸਟਰ ਜੀ ਨੇ ਵਿਸ਼ਵਾਸ ਕੀਤਾ ਔਰ ਪ੍ਰਾਰਥਨਾਵਾਂ ਕਰਵਾਉਂਦੇ ਰਹੇ ਔਰ ਉਸ ਸਮੇਂ ਦੇ ਦੌਰਾਨ ਇਹਨਾਂ ਦੀ ਬੇਟੀ ਤਾਂ ਨੋਰਮਲ ਹੋਣਾ ਸ਼ੁਰੂ ਹੋ ਹੀ ਗਈ। ਬੇਟੀ ਦੀ ਜ਼ਿੰਦਗੀ ਵਿੱਚ ਪਰਮੇਸ਼ਰ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਬੇਟੀ ਨੋਰਮਲ ਹੁੰਦੇ ਗਏ ਔਰ ਸੱਚਮੁੱਚ ਉਹਨਾਂ ਦਾ ਜੋ ਵੀ ਦੁੱਖ ਤਕਲੀਫ ਸੀ, ਜੋ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀਗਾ, ਡਾਕਟਰਾਂ ਦੇ ਵੀ ਹੱਥ ਖੜ੍ਹੇ ਹੋ ਗਏ ਸੀਗੇ, ਤੋ ਉਸ ਤਕਲੀਫ ਤੋਂ ਪਰਮੇਸ਼ਰ ਨੇ ਇਹਨਾਂ ਦੀ ਬੇਟੀ ਨੂੰ ਛੂਹ ਕੇ ਚੰਗਾ ਕੀਤਾ।
ਤੋ ਜਦੋਂ ਇਹਨਾਂ ਦੀ ਬੇਟੀ ਚੰਗੀ ਹੋਣ ਲੱਗੀ, ਉਸ ਸਮੇਂ ਇਹ ਸਿਸਟਰ ਕਹਿੰਦੇ ਕਿ ਮੇਰੇ ਅੰਦਰੋਂ ਕਹਿੰਦੇ ਦੁਸ਼ਟ ਆਤਮੇ ਜ਼ਾਹਰ ਹੋਣ ਲੱਗੇ। ਸਿਸਟਰ ਦੱਸਦੇ ਆ ਕਿ ਜਿਹੜੇ 3 ਦਿਨ ਉਹਨਾਂ ਨੇ ਮੇਰੀ ਬੇਟੀ ਨੂੰ ਦਿੱਤੇ ਸੀ, ਉਹਨਾਂ ਤਿੰਨਾਂ ਦਿਨਾਂ ਦੇ ਵਿੱਚ ਕਹਿੰਦੇ ਮੇਰੇ ਅੰਦਰੋਂ ਸਾਰੇ ਦੁਸ਼ਟ ਆਤਮੇ ਜ਼ਾਹਰ ਹੋ ਗਏ, ਜੋ ਵੀ ਮੇਰੇ 'ਤੇ ਕਹਿੰਦੇ ਦੁਸ਼ਟ ਦਾ ਅਟੈਕ ਸੀ, ਪ੍ਰਭਾਵ ਸੀਗਾ। ਅਤੇ ਸਿਸਟਰ ਜੀ ਦੱਸਦੇ ਨੇ ਕਿ ਉਹ ਦੁਸ਼ਟ ਇਹਨਾਂ ਦੇ ਮੂੰਹ ਚੜ੍ਹ ਕੇ ਬੋਲਦਾ ਸੀਗਾ। ਔਰ ਸੱਚਮੁੱਚ ਕਹਿੰਦੇ ਕਿ 3 ਦਿਨ ਕਹਿੰਦੇ ਮੈਨੂੰ ਕੋਈ ਵੀ ਹੋਸ਼ ਨਹੀਂ ਰਿਹਾ। 3 ਦਿਨ ਕਹਿੰਦੇ ਮੈਂ ਖੇਲਦੀ ਰਹੀ। 3 ਦਿਨ ਕਹਿੰਦੇ ਕਿ ਮੈਨੂੰ ਕੋਈ ਸੁਰਤ ਨਹੀਂ ਸੀਗੀ, ਮੇਰੇ 'ਤੇ ਇੰਨਾ ਜ਼ਿਆਦਾ ਦੁਸ਼ਟ ਦਾ ਪ੍ਰਭਾਵ ਸੀ। ਅਤੇ ਕਹਿੰਦੇ ਕਿ ਉਹ ਪਾਸਟਰ ਜੀ ਕਹਿੰਦੇ ਰੋਜ਼ ਪ੍ਰਾਰਥਨਾਵਾਂ ਕਰਦੇ ਰਹੇ, ਸਾਡੇ ਘਰ ਆਣ ਕੇ ਪ੍ਰਾਰਥਨਾਵਾਂ ਕਰਦੇ ਰਹੇ, ਬੇਟੀ ਦੇ ਘਰ ਜਾ ਕੇ ਪ੍ਰਾਰਥਨਾਵਾਂ ਕਰਦੇ ਰਹੇ। ਔਰ ਸਿਸਟਰ ਜੀ ਦੱਸਦੇ ਆ ਕਿ ਫਿਰ ਇਹਨਾਂ ਨੇ ਜਦੋਂ ਇਹਨਾਂ ਨੂੰ ਵਚਨ ਸੁਣਾਇਆ ਗਿਆ ਤਾਂ ਉਹ ਸਾਰੇ ਦੁਸ਼ਟ ਆਤਮੇ ਇਹਨਾਂ ਤੋਂ ਦੂਰ ਹੋ ਗਏ। ਔਰ ਇਹ ਸਿਸਟਰ ਜੀ ਦੱਸਦੇ ਕਿ ਇਹਨਾਂ ਦੇ ਬੇਟੇ ਦੇ ਅੰਦਰ ਵੀ ਦੁਸ਼ਟ ਆਤਮੇ ਸੀਗੇ ਔਰ ਸੱਚਮੁੱਚ ਉਹਦਾ ਪ੍ਰਭਾਵ ਸੀਗਾ ਅਤੇ ਦੁਸ਼ਟ ਦਾ ਪ੍ਰਭਾਵ ਇਹਨਾਂ ਦੇ ਬੇਟੇ ਦੀ ਜ਼ਿੰਦਗੀ 'ਚ ਵੀ ਸੀ। ਸਿਸਟਰ ਜੀ ਦੱਸਦੇ ਕਿ ਇਹਨਾਂ ਦਾ ਬੇਟਾ ਬਿਮਾਰ ਹੀ ਰਹਿੰਦਾ ਸੀਗਾ, ਉਹਨਾਂ ਦੇ ਕਮਰ ਦੇ ਵਿੱਚ ਹਮੇਸ਼ਾ ਦਰਦ ਹੁੰਦਾ ਰਹਿੰਦਾ ਸੀਗਾ ਔਰ ਉਹ ਮੰਜੇ ਤੋਂ ਹਿੱਲਦੇ ਹੀ ਨਹੀਂ ਸੀਗੇ। ਥੋੜ੍ਹਾ ਜਿਹਾ ਕੰਮ ਕਰਕੇ ਕਹਿੰਦੇ ਕਿ ਉਹ ਬਿਮਾਰ ਹੋ ਜਾਂਦੇ ਸੀਗੇ, ਕਿ ਇੰਨੀਆਂ ਦਵਾਈਆਂ ਖਾਣ ਤੋਂ ਬਾਅਦ ਵੀ ਕਹਿੰਦੇ ਉਹਨਾਂ ਨੂੰ ਕੋਈ ਵੀ ਅਸਰ ਨਹੀਂ ਸੀ ਹੁੰਦਾ, ਕੋਈ ਫਰਕ ਨਹੀਂ ਸੀ ਪੈਂਦਾ। ਤਾਂ ਕਹਿੰਦੇ ਜਦੋਂ ਉਹਨਾਂ ਦੇ ਲਈ ਵੀ ਪ੍ਰਾਰਥਨਾਵਾਂ ਕੀਤੀਆਂ ਗਈਆਂ ਤਾਂ ਕਹਿੰਦੇ ਬੇਟਾ ਬਿਲਕੁਲ ਚੰਗਾ ਹੋ ਗਿਆ। ਸਿਸਟਰ ਜੀ ਦੱਸਦੇ ਆ ਕਿ ਇਹਨਾਂ ਨੇ ਦੁਸ਼ਟ ਆਤਮਿਆਂ ਤੋਂ ਆਜ਼ਾਦੀ ਪਾਈ, ਬੇਟੇ ਨੇ ਵੀ ਦੁਸ਼ਟ ਆਤਮਾ ਤੋਂ ਆਜ਼ਾਦੀ ਪਾਈ ਔਰ ਜੋ ਉਹਨਾਂ ਦੀ ਕਮਰ ਦਾ ਦਰਦ ਸੀਗਾ ਉਸ ਤੋਂ ਉਹਨਾਂ ਨੇ ਆਜ਼ਾਦੀ ਪਾਈ, ਉਹਨਾਂ ਨੇ ਦਵਾਈਆਂ ਤੋਂ ਛੁਟਕਾਰਾ ਪਾਇਆ। ਔਰ ਇਸ ਟਾਈਮ ਸਿਸਟਰ ਜੀ ਦੱਸਦੇ ਕਿ ਇਹਨਾਂ ਦਾ ਬੇਟਾ ਕੈਨੇਡਾ ਦੇ ਵਿੱਚ ਬੈਠਾ ਆ। ਸੱਚਮੁੱਚ ਪਰਮੇਸ਼ਰ ਨੇ ਉਹਨਾਂ ਦਾ ਬਾਹਰ ਦਾ ਕੰਮ ਬਣਾਇਆ, ਇਸ ਸਮੇਂ ਉਹ ਉੱਥੇ ਕੰਮ ਕਰ ਰਹੇ ਆ। ਤਾਂ ਪਰਮੇਸ਼ਰ ਦਾ ਅਨੁਗ੍ਰਹਿ, ਦਇਆ ਵੱਡੀ ਆ। ਚਾਹੇ ਅਸੀਂ ਪਰਮੇਸ਼ਰ ਨੂੰ ਮੰਨਦੇ ਨਹੀਂ ਆ, ਚਾਹੇ ਅਸੀਂ ਪਰਮੇਸ਼ਰ ਨੂੰ ਜਾਣਦੇ ਵੀ ਨਹੀਂ ਆ, ਪਰ ਪਰਮੇਸ਼ਰ ਫਿਰ ਵੀ ਸਾਡੇ 'ਤੇ ਦਇਆ ਕਰਦਾ। ਪਰਮੇਸ਼ਰ ਦਾ ਵਚਨ ਆ, ਪਰਮੇਸ਼ਰ ਕਹਿੰਦਾ ਮੈਂ ਤੇਰੇ ਬਿਮਾਰੀ ਵਾਲੇ ਮੰਜੇ ਨੂੰ ਕਹਿੰਦਾ ਪਲਟ ਦਊਂਗਾ। ਤੋ ਸੱਚਮੁੱਚ ਇਸ ਭੈਣ ਦੇ ਬਿਮਾਰੀ ਵਾਲੇ ਬਿਸਤਰਿਆਂ ਨੂੰ ਪਰਮੇਸ਼ਰ ਨੇ ਪਲਟਿਆ। ਔਰ ਸੱਚਮੁੱਚ ਸਿਸਟਰ ਜੀ ਦੱਸਦੇ ਨੇ ਕਿ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਬੇਟੀ ਮਤਲਬ ਇਸ ਸਾਰੇ ਦੁੱਖ ਦੇ ਵਿੱਚ ਚੱਲ ਰਹੀ ਸੀਗੀ, ਉਸ ਤੋਂ ਬਾਅਦ ਪਰਮੇਸ਼ਰ ਨੇ ਉਹਨਾਂ ਨੂੰ ਇੱਕ ਬੇਬੀ ਬੁਆਏ ਦੇ ਨਾਲ ਬਲੈਸ ਕੀਤਾ ਔਰ ਇਹਨਾਂ ਦੀ ਬੇਟੀ ਨੂੰ ਬੇਟੇ ਨੇ ਜਨਮ ਲਿਆ। ਤੋ ਸੱਚਮੁੱਚ ਸਿਸਟਰ ਜੀ ਦੱਸਦੇ ਨੇ ਕਿ ਬੇਟਾ ਬਿਲਕੁਲ ਠੀਕ ਸੀ, ਤੰਦਰੁਸਤ ਸੀ। ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਇੱਕ ਪ੍ਰੈਗਨੈਂਟ ਲੇਡੀ ਨੂੰ ਹਰ ਸਮੇਂ ਕੁਛ ਨਾ ਕੁਛ ਖਾਣਾ ਪੈਂਦਾ ਆ, ਕਦੀ ਉਹਨਾਂ ਦਾ BP down ਹੋ ਜਾਂਦਾ ਆ, ਕਦੀ BP ਲੋ ਹੋ ਜਾਂਦਾ, ਕਦੀ ਹਾਈ ਹੋ ਜਾਂਦਾ, ਕਦੀ ਸ਼ੂਗਰ ਘੱਟ ਵੱਧ ਜਾਂਦੀ। ਤੋ ਮੈਂ ਹੈਰਾਨ ਸੀ ਇਸ ਗਵਾਹੀ ਤੋਂ, ਜਦੋਂ ਮੈਂ ਇਹ ਗਵਾਹੀ ਸੁਣੀ ਮੈਂ ਹੈਰਾਨ ਸੀ ਕਿ 4 ਮਹੀਨੇ ਸਿਸਟਰ ਨੇ ਕੁਛ ਖਾਧਾ ਪੀਤਾ ਨਹੀਂ, ਸਿਰਫ ਦਵਾਈਆਂ ਦੇ ਸਿਰ 'ਤੇ ਸੀ ਔਰ ਸਟਰੋਂਗ ਇੰਜੈਕਸ਼ਨਸ ਦੇ ਬਾਵਜੂਦ ਵੀ ਪਰਮੇਸ਼ਵਰ ਨੇ ਇਹਨਾਂ ਦੇ ਬੱਚੇ ਨੂੰ ਕਿੱਦਾਂ ਸੇਫ ਰੱਖਿਆ। ਔਰ ਜੋ ਇਹਨਾਂ ਦਾ ਬੇਟੀ ਦੇ ਬੇਟਾ ਹੋਇਆ, ਉਹ ਸਿਸਟਰ ਕਹਿੰਦੇ ਕਿ ਬਿਲਕੁਲ ਨੋਰਮਲ ਵਧੀਆ ਸੀ। ਮਤਲਬ ਕਿ ਪਰਮੇਸ਼ਵਰ ਹੀ ਆ ਜੋ ਇਹ ਕਰ ਸਕਦਾ ਆ। ਡਾਕਟਰ ਜਵਾਬ ਦੇ ਚੁੱਕੇ ਸਨ, ਪਰ ਫਿਰ ਵੀ ਪਰਮੇਸ਼ਵਰ ਨੇ ਇਹਨਾਂ ਦੀ ਆਸ ਨੂੰ ਨਹੀਂ ਟੁੱਟਣ ਦਿੱਤਾ। ਪਰਮੇਸ਼ਵਰ ਨੇ ਇਹਨਾਂ ਨੂੰ ਬਚਾਇਆ, ਇਹਨਾਂ ਦੇ ਬੱਚੇ ਨੂੰ ਬਚਾਇਆ। ਪਰਮੇਸ਼ਵਰ ਨੇ ਉਸ ਬੱਚੇ ਨੂੰ ਇਸ ਲਈ ਬਚਾਇਆ ਕਿ ਸੱਚਮੁੱਚ ਉਹਨੂੰ ਦੇਖ ਕੇ ਪਰਮੇਸ਼ਵਰ ਦੀ ਮਹਿਮਾ ਸਾਰੇ ਕਰਨ। ਤੋ ਸਿਸਟਰ ਜੀ ਦੱਸਦੇ ਆ ਕਿ ਜੋ ਇਹਨਾਂ ਦੀ ਬੇਟੀ ਦੇ ਸਹੁਰਾ ਪਰਿਵਾਰ ਉਹ ਬਹੁਤ ਅੱਛੇ ਆ, ਉਹਨਾਂ ਦੇ ਹਸਬੈਂਡ ਬਹੁਤ ਅੱਛੇ ਆ। ਔਰ ਸੱਚਮੁੱਚ ਸਿਸਟਰ ਜੀ ਦੱਸਦੇ ਆ ਕਿ ਥੋੜ੍ਹਾ ਵਿਰੋਧ ਹੋ ਰਿਹਾ ਆ ਪਰਮੇਸ਼ਰ ਦੇ ਵਿੱਚ ਆਉਣ ਦੇ ਕਰਕੇ, ਬੇਟੀ ਦਾ ਵੀ ਵਿਰੋਧ ਹੋ ਰਿਹਾ ਆ ਔਰ ਇਹਨਾਂ ਦਾ ਵੀ ਵਿਰੋਧ ਹੋ ਰਿਹਾ, ਪਰ ਪਰਮੇਸ਼ਰ ਆ ਜੋ ਸਾਡੇ ਵੈਰੀਆਂ ਦੇ ਮੂੰਹਾਂ ਨੂੰ ਬੰਦ ਕਰਦਾ ਆ। ਪਰਮੇਸ਼ਰ ਨੇ ਕਿਹਾ, ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ। ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਵਿੱਚ ਅਨੋਖੇ ਤੇ ਅਚੰਭੇ ਕੰਮਾਂ ਨੂੰ ਕੀਤਾ। ਤਾਂ ਸੱਚਮੁੱਚ ਪਰਮੇਸ਼ਰ ਅੱਗੇ ਵੀ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰਨਗੇ। ਸੱਚਮੁੱਚ ਇਹਨਾਂ ਦੀ ਅਦਭੁਤ ਗਵਾਹੀ ਸੀ। ਤੋ ਪਰਮੇਸ਼ਰ ਨੇ ਇਹਨਾਂ ਨੂੰ, ਇਹਨਾਂ ਦੇ ਘਰ ਨੂੰ ਸਾਫ਼ ਕੀਤਾ, ਆਪਣੀ ਹੈਕਲ ਨੂੰ ਪਰਮੇਸ਼ਰ ਨੇ ਸਾਫ਼ ਕੀਤਾ। ਤਾਂ ਸਿਸਟਰ ਜੀ ਦੱਸਦੇ ਕਿ ਇਹਨਾਂ ਦਾ ਵਿਸ਼ਵਾਸ ਬਹੁਤ ਜ਼ਿਆਦਾ, ਪਰਮੇਸ਼ਰ ਦੇ ਉੱਤੇ ਬਹੁਤ ਜ਼ਿਆਦਾ ਭਰੋਸਾ ਕਰਦੇ ਆ ਔਰ ਹਰ ਇੱਕ ਕੰਮ ਪਰਮੇਸ਼ਰ ਦੀ ਮਰਜ਼ੀ ਤੋਂ ਬਿਨਾਂ ਨਹੀਂ ਕਰਦੇ, ਪਰ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਕੇ ਆਪਣਾ ਹਰ ਇੱਕ ਕੰਮ ਕਰਦੇ ਆ ਔਰ ਸੰਗਤੀ ਕਰਦੇ ਆ। ਭਾਵੇਂ ਇਹਨਾਂ ਦਾ ਥੋੜ੍ਹਾ ਵਿਰੋਧ ਚੱਲ ਰਿਹਾ, ਪਰ ਫਿਰ ਵੀ ਇਹ ਸੰਗਤੀ ਕਰਦੇ ਆ ਔਰ ਪਰਮੇਸ਼ਰ ਦੇ ਨਾਮ ਨੂੰ ਨਹੀਂ ਛੱਡਦੇ। ਤੋ ਸੱਚਮੁੱਚ ਜਦੋਂ ਸਾਡੇ 'ਤੇ ਥੋੜ੍ਹੀ ਜਿਹੀ ਮੁਸ਼ਕਿਲ ਮੁਸੀਬਤ ਆਉਂਦੀ, ਅਸੀਂ ਕਹਿੰਦੇ ਛੱਡ, ਅਸੀਂ ਨਹੀਂ ਜਾਣਾ, ਅਸੀਂ ਜਾ ਹੀ ਨਹੀਂ ਸਕਦੇ, ਸਾਡਾ ਵਿਰੋਧ ਹੋ ਰਿਹਾ, ਅਸੀਂ ਕਿਉਂ ਜਾਵਾਂਗੇ। ਪਰ ਇਹ ਸਿਸਟਰ ਨੂੰ ਪਰਮੇਸ਼ਰ ਨੇ ਹੀ ਦਲੇਰੀ ਦਿੱਤੀ ਆ ਕਿ ਪਰਮੇਸ਼ਰ ਦੀ ਇਸ ਦਲੇਰੀ ਦੇ ਨਾਲ ਇਹ ਸਿਸਟਰ ਪਰਮੇਸ਼ਰ ਦੀ ਹਜ਼ੂਰੀ ਨੂੰ ਨਹੀਂ ਛੱਡ ਰਿਹਾ। ਤੋ ਸੱਚਮੁੱਚ ਪਰਮੇਸ਼ਰ ਇਸ ਭੈਣ ਦਾ ਸਾਥ ਦੇਣ ਔਰ ਆਉਣ ਵਾਲੇ ਸਮੇਂ 'ਚ ਵੀ ਇਸ ਭੈਣ ਨੂੰ ਸੰਭਾਲ ਕੇ ਰੱਖਣ, ਇਹਨਾਂ ਦੀ ਬੇਟੀ ਔਰ ਇਹਨਾਂ ਦੀ ਪੂਰੀ ਫੈਮਿਲੀ ਨੂੰ ਸੰਭਾਲ ਕੇ ਰੱਖਣ। ਤੋ ਸੱਚਮੁੱਚ ਪਰਮੇਸ਼ਰ ਦੀ ਇਸ ਗਵਾਹੀ ਦੇ ਲਈ ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ। ਪਰਮੇਸ਼ਰ ਨੇ ਇਸ ਭੈਣ ਦੀ ਜ਼ਿੰਦਗੀ ਨੂੰ ਬਚਾਇਆ, ਇਹਨਾਂ ਦੀ ਬੇਟੀ ਦੀ ਜ਼ਿੰਦਗੀ ਨੂੰ ਬਚਾਇਆ ਔਰ ਜੋ ਨੰਨਾ ਇੱਕ ਮਹਿਮਾਨ ਸੀਗਾ, ਛੋਟੇ ਬੱਚੇ ਦੀ ਜ਼ਿੰਦਗੀ ਨੂੰ ਬਚਾਇਆ, ਕਿਉਂਕਿ ਪਰਮੇਸ਼ਰ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਤਾਂ ਪਰਮੇਸ਼ਰ ਨੇ ਉਸ ਛੋਟੇ ਬੱਚੇ ਦੀ ਜ਼ਿੰਦਗੀ ਨੂੰ ਵੀ ਬਚਾਇਆ। ਪਰਮੇਸ਼ਰ ਉਹਨੂੰ ਵੀ ਬਲੈਸ ਕਰਨ ਔਰ ਆਉਣ ਵਾਲੇ ਸਮੇਂ ਵਿੱਚ ਉਹ ਪਰਮੇਸ਼ਰ ਦੇ ਨਬੀ ਦੇ ਰੂਪ ਦੇ ਵਿੱਚ ਨਿਕਲੇ। ਤਾਂ ਸੱਚਮੁੱਚ ਅਸੀਂ ਧੰਨਵਾਦ ਕਰਦੇ ਹਾਂ। ਔਰ ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਜੀਵਨ ਦੀ ਕੋਈ ਐਸੀ ਗਵਾਹੀ ਜੋ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ ਸਾਰਿਆਂ ਦੇ ਨਾਲ, ਤਾਂ ਤੁਹਾਨੂੰ ਚਾਹੀਦਾ ਕਿ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਆਪਣੀ ਗਵਾਹੀ ਨੂੰ ਜ਼ਰੂਰ ਲਿਖਾਓ। ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਦਾ ਹੈ। ਕਿਰਪਾ ਕਰਕੇ 8 ਵਜੇ ਤੋਂ ਪਹਿਲਾਂ ਔਰ 8 ਵਜੇ ਤੋਂ ਬਾਅਦ ਕੋਈ ਵੀ ਭੈਣ ਭਰਾ ਕਾਲ ਨਾ ਕਰੇ। ਔਰ ਸੱਚਮੁੱਚ ਮੈਂ ਵਿਸ਼ਵਾਸ ਕਰਦੀ ਕਿ ਇਹ ਗਵਾਹੀਆਂ ਤੁਹਾਡੇ ਜੀਵਨ ਦੇ ਵਿੱਚ ਵੱਡੇ ਬਦਲਾਵ ਨੂੰ ਲੈ ਕੇ ਆ ਰਹੀਆਂ ਨੇ ਔਰ ਇਹ ਗਵਾਹੀਆਂ ਤੁਹਾਡੇ ਜੀਵਨ 'ਚ ਆਸ਼ੀਸ਼ ਔਰ ਬਰਕਤ ਨੂੰ ਲੈ ਕੇ ਆਉਣ। ਔਰ ਇਹ ਸਾਰੀ ਪ੍ਰਾਰਥਨਾ ਆ ਪ੍ਰਭੂ ਦੇ ਅੱਗੇ ਕਿ ਸੱਚਮੁੱਚ ਬਹੁਤ ਸਾਰੇ ਭੈਣ ਭਰਾਵਾਂ ਦੀਆਂ ਜ਼ਿੰਦਗੀਆਂ ਬਚਾਈਆਂ ਜਾਣ, ਬਹੁਤ ਸਾਰੀਆਂ ਰੂਹਾਂ ਬਚਾਈਆਂ ਜਾਣ। ਤੋ ਸੱਚਮੁੱਚ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਇਸ ਸਮੇਂ ਦੇ ਲਈ ਵੀ, ਪਰਮੇਸ਼ਵਰ ਨੇ ਸਾਨੂੰ ਹੁਣ ਤੱਕ ਮਿਲਾਇਆ ਔਰ ਸੰਭਾਲ ਕੇ ਰੱਖਿਆ। ਤੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ। ਕੱਲ੍ਹ ਫੇਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ। ਸਾਰਿਆਂ ਨੂੰ ਜੈ ਮਸੀਹ ਦੀ।